ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਰਾਜਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਤਿੰਨ ਨਗ ਵਿਖਾਉਣੇ ਆ ਬਾਈ ਕੋਲੇ, ਵਪਾਰ ਦਾ ਕੰਮ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ ਇਹ ਤੇ ਕਨੈਕਟ ਕਰ ਸਕਦੇ ਆ। ਆਹ ਦੋ ਕੱਟੀਆਂ ਆਈਆਂ ਬਾਈ ਕੋਲੇ, ਜਾਨ ਹੀ ਬਚਾਈ ਆ ਇਹ ਮੁਸਲਮਾਨਾਂ ਤੋਂ ਬਾਈ ਨੇ ਯਾਨੀ ਕਿ ਖਰੀਦੀਆਂ। ਚੰਗੀਆਂ ਕੱਟੀਆਂ ਦੋਸਤੋ ਤੇ ਚੰਗੀਆਂ ਸਾਂਭਣ ਵਾਲੀਆਂ ਦੋਸਤੋ। ਬਾਈਆਂ ਦਾ ਵੀ ਆਪਾਂ ਮੰਡੀ ਗਏ ਸੀਗੇ ਤੇ ਚੰਗੀਆਂ ਲੱਗੀਆਂ, ਖਰੀਦ ਲਈਆਂ, ਇਹਨਾਂ ਦੀ ਜਾਨ ਬਚ ਗਈ। ਨਹੀਂ ਦੋਸਤੋ ਇਹ ਦੂਜੇ ਪਾਸੇ ਉੱਠ ਜਾਣੀਆਂ ਸੀ। ਦੇਖ ਸਕਦੇ ਆ ਸਿੰਗ ਸੁੰਗ ਕੁੰਡੇ ਆ। ਬਾਕੀ ਮੁੱਲ ਇਹਨਾਂ ਦੇ ਜਮਾਂ ਜਾਇਜ਼ ਹੋਣਗੇ, ਉਹ ਬਾਈ ਤੁਹਾਨੂੰ ਫੋਨ ਤੇ ਦੱਸ ਦੂਗਾ। ਕੱਦ ਕਾਠ ਠੀਕ ਆ ਦੋਸਤੋ, ਥੋੜ੍ਹੀਆਂ ਜਿਹੀਆਂ ਭੁੱਖ ਦੁੱਖ ਦੀਆਂ ਮਾਰੀਆਂ ਹੋਈਆਂ। ਥਣ ਚਾਰ ਚਾਰ ਹੀ ਆ, ਦੇਖ ਸਕਦੇ ਬਹੁਤ ਸੋਹਣਾ ਥਣ ਆ ਇਹ ਕੱਟੀ ਦਾ ਵੀ। ਬਾਕੀ ਪਿੱਠ ਪੁੜਾ ਚੱਕਵਾਂ ਪੂਰਾ ਤੇ ਆਹ ਕੱਟੀ ਦਾ ਵੀ ਦੋਸਤੋ ਵੇਖ ਸਕਦੇ, ਇਹਦੇ ਵੀ ਥਣ ਦੋਸਤੋ ਚਾਰ ਹੀ ਆ। ਇਹਦੇ ਤਾਂ ਦੋਸਤੋ ਜਮਾਂ ਸਿੰਗ ਕੁੰਡੇ ਆ, ਦੇਖ ਸਕਦੇ ਆ। ਬਾਕੀ ਇੱਕ ਅੱਖ ਦੋਸਤੋ ਇਹਦੀ ਚਿੱਟੀ ਆ, ਆਹ ਦੇਖ ਸਕਦੇ ਆ। ਸਿੰਗ ਜਮਾਂ ਕੁੰਡੇ ਕਰਦੀ ਜਾਂਦੀ ਆ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਦੋਸਤੋ ਬਣੂਗੀ ਇਹ। ਇੱਕ ਬਾਈ ਕੋਲੇ ਤੋਕੜ ਗਾਂ, ਦਸ ਕਿਲੋ ਦੁੱਧ ਆ ਇੱਕ ਥਣ ਚ ਦੋਸਤੋ। ਥੋੜੀਆਂ ਜਿਹੀਆਂ ਬਾਈਆਂ ਦਾ ਵੀ ਧਾਰਾਂ ਘੱਟ ਆ, ਮੁੱਲ ਇਹਦਾ ਵੀ ਵਾਜਬ ਹੀ ਹੋਊਗਾ। ਗੱਭਣ ਹੋਈ ਆ ਕਿ ਨਹੀਂ? ਗੱਭਣ ਨਹੀਂ ਦੋਸਤੋ ਹੋਈ। ਬਾਈ ਥੋੜ੍ਹਾ ਜਿਹਾ ਜਗਦਾ ਸੀਗਾ ਕੈਮਰੇ ਦੇ ਸਾਹਮਣੇ, ਉਹ ਆਂਦਾ ਆਪਾਂ ਨਹੀਂ ਆਉਣਾਗਾ ਤੇ ਤੂੰ ਵੀਡੀਓ ਬਣਾ ਦੇ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਫੇਰ ਹੀ ਦੋਸਤੋ ਤੁਹਾਡੇ ਪਿਆਰ ਸਦਕਾ ਆਪਣਾ ਚੈਨਲ ਚੱਲਦਾ ਗਾ ਜਿੰਨਾ ਵੀ ਚੱਲਦਾ। ਤੇ ਵੱਧ ਤੋਂ ਵੱਧ ਚੈਨਲ ਦੀ ਸਪੋਰਟ ਕਰਿਓ। ਤੇ ਬਾਈ ਦਾ ਨੰਬਰ ਲੈ ਲੈਂਦੇ
ਸਤਾਨਵੇਂ ਅੱਠ ਅਠਾਰਾਂ ਜ਼ੀਰੋ ਸਤਾਨਵੇਂ
ਸਤਾਨਵੇਂ ਅੱਠ ਅਠਾਰਾਂ
ਜ਼ੀਰੋ ਸਤਾਨਵੇਂ ਚੌਂਤੀ
ਜ਼ੀਰੋ ਸਤਾਨਵੇਂ ਚੌਂਤੀ, ਇਹ ਦੋਸਤੋ ਬਾਈ ਦੇ ਨੰਬਰ ਤੇ ਕਨੈਕਟ ਕਰ ਲਿਓ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।
ਚੌਂਤੀ।
ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਮਿਲਦੇ ਕਿਸੇ ਜਲਦ ਨਵੀਂ ਵੀਡੀਓ ਦੇ ਨਾਲ। ਧੰਨਵਾਦ।